ਚੋਂ ਬੋਲ ਬੋਲ ਪੌਣਾ ਹਾਰੀਆ।
ਇੱਕ ਵਾਰੀ ਗੁਫਾ ਵਿੱਚੋਂ ਬੋਲ ਬੋਲ ਪੌਣਾ ਹਾਰੀਆ।
ਇੱਕ ਵਾਰੀ ਗੁਫਾ ਵਿੱਚੋਂ ਬੋਲ ਬੋਲ ਪੌਣਾ ਹਾਰੀਆ।
ਇੱਕ ਵਾਰੀ ਗੁਫਾ ਵਿੱਚੋਂ ਬੋਲ ਬੋਲ ਪੌਣਾ ਹਾਰੀਆ।
ਬੋਲ ਪੌਣਾ ਹਾਰੀਆ, ਬੋਲ ਤੂੰ ਦਾਤਾਰੀਆ।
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 ਰੱਖ ਚਰਨਾਂ ਦੇ ਕੋਲ ਬੋਲ ਪੌਣਾ ਹਾਰੀਆ।
ਇੱਕ ਵਾਰੀ ਗੁਫਾ ਵਿੱਚੋਂ ਬੋਲ ਬੋਲ ਪੌਣਾ ਹਾਰੀਆ।
ਇੱਕ ਵਾਰੀ ਗੁਫਾ ਵਿੱਚੋਂ ਬੋਲ ਬੋਲ ਪੌਣਾ ਹਾਰੀਆ। ਤੇਰਾ ਦਰ ਛੱਡ ਬਾਬਾ ਕਿਹੜੇ ਦਰ ਜਾਵਾਂ?
ਤੇਰਾ ਦਰ ਛੱਡ ਬਾਬਾ ਕਿਹੜੇ ਦਰ ਜਾਵਾਂ?
ਕਿਸ ਨੂੰ ਮੈਂ ਦਿਲ ਦਾ ਹਾਲ ਸੁਣਾਵਾਂ?
ਕਿਸ ਨੂੰ ਮੈਂ ਦਿਲ ਦਾ ਹਾਲ ਸੁਣਾਵਾਂ?
ਤੇਰਾ ਦਰ ਛੱਡ ਬਾਬਾ ਕਿਹੜੇ ਦਰ ਜਾਵਾਂ? ਕਿਸ ਨੂੰ ਮੈਂ ਦਿਲ ਦਾ ਹਾਲ ਸੁਣਾਵਾਂ? ਦੁੱਖ ਸੁੱਖ ਮੇਰੇ ਨਾਲ ਫੋਲ ਬੋਲ ਪੌਣਾ ਹਾਰੀਆ।
ਇੱਕ ਵਾਰੀ ਗੁਫਾ ਵਿੱਚੋਂ ਬੋਲ ਬੋਲ ਪੌਣਾ ਹਾਰੀਆ।
ਇੱਕ ਵਾਰੀ ਗੁਫਾ ਵਿੱਚੋਂ ਬੋਲ ਬੋਲ ਪੌਣਾ ਹਾਰੀਆ।
ਕਰਾ ਪੌਣਾ ਹਾਰੀ ਦਾ। ਬੋਲ ਸਾਚੇ ਦਰਬਾਰ ਕੀ ਜੈ। ਪਿਆਰੀ ਸਾਧ ਸੰਗਤ ਜੀ, ਅੱਜ ਸਾਡੇ ਚੱਬੇਵਾਲ ਬਾਬਾ ਬਾਲਕ ਨਾਥ ਜੀ ਮੰਦਿਰ ਪਾਤਕਾ ਸਾਹਿਬ ਵਿਖੇ ਬਾਬਾ ਅਜੇਪਾਲ ਸਿੰਘ ਜੀ ਬਡਲੇ ਤੋਂ, ਅਜੇ ਰਾਮਦਾਸ ਜੀ ਬਡਲੇ ਤੋਂ, ਜਿਨ੍ਹਾਂ ਦੇ ਸਹਿਯੋਗ ਨਾਲ ਬਾਬਾ ਜੀ ਭੋਲੇਨਾਥ ਬਾਬਾ ਬਾਲਕ ਨਾਥ ਮੰਦਿਰ ਚੱਬੇਵਾਲ ਵਿਖੇ ਅੱਜ ਮਹਾਰਾਜ ਜੀ ਮੁੱਖ ਸੇਵਾਦਾਰ ਗੱਦੀ ਨਸ਼ੀਨ ਨਿਯੁਕਤ ਕੀਤੇ ਗਏ ਹਨ। ਸਾਰੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਬਾਬਾ ਜੀ ਨੂੰ ਗੱਦੀ ਨਸ਼ੀਨ ਹਾਂਜੀ ਕੀਤਾ ਗਿਆ ਹੈ। ਅਸੀਂ ਸਾਰੇ ਨਗਰ ਵਾਸੀਆਂ ਦਾ, ਆਈ ਹੋਈ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦੀ ਹਾਂ। ਪਿੰਡ ਦੇ ਸਹਿਯੋਗ ਨਾਲ ਹੀ ਬਾਬਾ ਜੀ ਦਾ ਚਾਹ ਪਕੌੜਿਆਂ ਲੰਗਰ ਸੰਗਤਾਂ ਵੱਲੋਂ ਲਾਇਆ ਗਿਆ ਹੈ। ਅਸੀਂ ਬਾਬਾ ਜੀ ਦਾ ਦੁਬਾਰਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਡੇ ਬਾਬਾ ਭੋਲੇਨਾਥ ਜੀ ਦੇ ਮੰਦਰ ਪਾਦਕਾ ਸਾਹਿਬ ਚੱਬੇਵਾਲ ਵਿਖੇ ਮਹਾਰਾਜ ਬਿਰਾਜਮਾਨ ਹਨ। ਇਸੇ ਤਰ੍ਹਾਂ ਹੀ ਆਪਣਾ ਆਸ਼ੀਰਵਾਦ ਆਪਣੇ ਬੱਚਿਆਂ ਤੇ ਹਮੇਸ਼ਾ ਹੀ ਮਿਹਰ ਭਰਿਆ ਹੱਥ ਰੱਖਣ। ਜੈਕਾਰਾ ਪੌਣਾਹਾਰੀ ਦਾ। ਬੋਲ ਸਾਚੇ ਦਰਬਾਰ ਕੀ ਜੈ।